ਹਾਂਜੀ, ਇਹ 50 ਕਰੋੜ ਰੁਪਏ ਦੀ ਮਸ਼ੀਨ ਹੈ। ਤੁਹਾਨੂੰ ਹੁਣ ਵੱਧ ਲੱਗਦੀ ਹੈ, ਪਰ ਜਦੋਂ ਇਹਦਾ ਕੰਮ ਦੇਖੋਗੇ ਫਿਰ ਤੁਹਾਨੂੰ ਲੱਗੂ ਵੀ ਇਹ ਤਾਂ ਲੈ ਹੀ ਲੈਣੀ ਚਾਹੀਦੀ ਹੈ, ਔਖੇ ਸੌਖੇ ਪ੍ਰਾਪਰਟੀ ਵੇਚ ਕੇ ਲੈ ਲਓ। ਇੱਥੇ ਹਾਂ ਪੈਸਾ ਮੁੱਖ ਹੈ, ਮਿਹਨਤ ਮੁੱਖ ਨਹੀਂ, ਪੈਸਾ ਮੁੱਖ। ਇਸੇ ਤਰ੍ਹਾਂ ਇਹਦੇ ਵਿੱਚ ਇਹ ਲਾਉਣਾ ਕਾਗਜ਼, ਬਸ ਇਹ ਕਾਗਜ਼ ਲਾਈ ਜਾਓ, ਇੱਧਰ ਤੋਂ ਇਸ ਤਰ੍ਹਾਂ ਇਹਨੂੰ ਘੁਮਾਈ ਜਾਓ ਅਤੇ ਦੂਸਰੇ ਪਾਸੇ ਇਹ ਦੇਖੋ।
ਮੈਂ ਜ਼ਰੂਰ ਕਹੂੰਗੀ ਦਰਸ਼ਕਾਂ ਨੂੰ ਵੀ ਕਿਤੇ ਐ ਨਾ ਸੋਚਣ ਵੀ ਨਕਲੀ ਨੋਟ ਨੇ, ਆ ਲੈ ਲਓ। ਦੂਸਰੇ ਪਾਸੇ ਵੀ ਗਾਂਧੀ ਜੀ ਦਿਖ ਰਹੇ ਨੇ, ਅਸਲੀ ਨੋਟ ਨੇ।
ਉਹ ਕੁੜੀ ਦੀ ਇੱਕ ਅੱਖ ਕਾਣੀ ਆ, ਮੁੰਡੇ ਦੀਆਂ ਦੋਨੋਂ ਅੱਖਾਂ ਕਾਣੀਆਂ ਕਰ ਦਿਓ।
ਤੁਹਾਡੇ ਘਰ ਦੇ ਬਾਹਰ ਤਾਂ ਲਾਈਨਾਂ ਲੱਗੀਆਂ ਹੋਣੀਆਂ ਨੇ ਵੀ ਸਾਨੂੰ ਇੰਨੇ ਵਿਆਜ ਤੇ ਪੈਸੇ ਦੇ ਦਿਓ ਰਾਮ ਕੁਮਾਰ ਜੀ, ਵਿਆਜ ਕੱਟ ਲਿਓ, ਪੈਸੇ ਦੇ ਦਿਓ, ਔਖੇ ਆ।
ਪਰ ਇਹ ਕੀ ਆ, ਮੈਂ ਕਿਉਂਕਿ ਐਕਸਪੋਜ਼ ਕਰੂੰਗਾ ਇਸ ਕਰਕੇ ਇਹ ਮੈਂ ਕਰਕੇ ਦਿਖਾਉਣਾ। ਇਹ ਮੈਂ ਆਪਣੇ ਗਲੇ ਦੇ ਵਿੱਚ ਅਸੀਂ ਕਿਹਾ ਹਾਂ, ਪਰ ਤਰਕਸ਼ੀਲ ਵੀ ਤਾਂ ਪੁੱਛਾ ਦੇ ਲੈਂਦੇ ਨੇ, ਤੁਸੀਂ ਦੱਸ ਦਿਓ ਜੇ ਕਿਤੇ ਚੋਰੀ ਹੋਈ ਹੈ ਅਤੇ ਅਸੀਂ ਚੋਰ ਦੱਸ ਦਿੰਦੇ ਹਾਂ। ਪਰਚੀ ਖੋਲ੍ਹੀ ਅਤੇ ਉਹਦੇ 'ਤੇ ਨਾਂ ਪੜ੍ਹਾਇਆ ਉਸ ਨੂੰ ਵੀ ਆਹ ਪੜ੍ਹੋ। ਉਹ ਬੜਾ ਹੈਰਾਨ, ਕਹਿੰਦਾ ਕਮਾਲ ਕਰਤੀ, ਕਹਿੰਦਾ ਊਂਝ ਵੈਸੇ ਸ਼ੱਕ ਸਾਨੂੰ ਵੀ ਇਸੇ 'ਤੇ ਸੀ ਕਹਿੰਦਾ।
ਸਤਿ ਸ਼੍ਰੀ ਅਕਾਲ, ਮੈਂ ਹੇਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ, ਉਮੀਦ ਕਰਦੀ ਹਾਂ ਠੀਕ ਠਾਕ ਹੋਵੋਗੇ। ਜੇ ਗੱਲ ਕਰ ਲਈਏ ਡੇਰਾਵਾਦ ਪਖੰਡੀਆਂ ਬਾਬਿਆਂ ਦੀ, ਜੇ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਪਖੰਡਵਾਦ ਜਿਹੜਾ ਆ ਵੱਧ ਚੁੱਕਿਆ ਆ। ਜੇ ਮੈਂ ਗੱਲ ਕਰਾਂ ਬੀਬੀਆਂ ਦੀ ਤਾਂ ਇੰਨੇ ਵੱਡੇ ਵੱਡੇ ਲਾਈਨਾਂ ਲਾ ਕੇ ਡੇਰਿਆਂ ਦੇ ਅੱਗੇ ਬੈਠੀਆਂ ਹੁੰਦੀਆਂ ਨੇ ਕਿ ਆਪਣੀ ਦੇਸ਼ ਨੇ ਤਰੱਕੀ ਤਾਂ ਕਰ ਲਈ ਹੈ, ਵੈਸਟਰਨ ਕਲਚਰ ਤਾਂ ਜ਼ਰੂਰ ਅਪਣਾ ਲਿਆ, ਪਰ ਕੀ ਮੈਂਟਲੀ ਤੌਰ 'ਤੇ ਜਿਹੜੀ ਤਰੱਕੀ ਉਹਨਾਂ ਨੇ ਕੀਤੀ ਹੈ ਜਾਂ ਨਹੀਂ। ਅੱਜ ਵੀਡੀਓ ਜਿਹੜੀ ਹੈ ਬੜੀ ਖਾਸ ਹੋਣ ਵਾਲੀ ਹੈ, ਹਰ ਇੱਕ ਗੱਲ ਆ ਜਿਹੜੀ ਤਰਕ ਦੇ ਨਾਲ ਕਰਾਂਗੇ। ਸਾਡੇ ਨਾਲ ਰਾਮ ਕੁਮਾਰ ਜੀ ਹੋਣਗੇ ਤਰਕਸ਼ੀਲ ਸੁਸਾਇਟੀ ਤੋਂ, ਉਹਨਾਂ ਨਾਲ ਗੱਲਬਾਤ ਕਰਾਂਗੇ, ਹਰ ਇੱਕ ਗੱਲ ਤਰਕ ਦੇ ਨਾਲ ਕਰਾਂਗੇ, ਕੀ ਕਾਰਨ ਨੇ, ਕੀ ਸਾਇੰਟੀਫਿਕ ਤੌਰ ਤੇ ਲੈ ਕੇ ਲੋਕਾਂ ਨੂੰ ਜਿਹੜਾ ਗੁੰਮਰਾਹ ਕੀਤਾ ਜਾਂਦਾ। ਸਾਡੇ ਨਾਲ ਰਾਮ ਕੁਮਾਰ ਜੀ ਹੋਣਗੇ। ਸਤਿ ਸ਼੍ਰੀ ਅਕਾਲ ਰਾਮ ਕੁਮਾਰ ਜੀ, ਠੀਕ ਠਾਕ ਹੋ?
ਹਾਂਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਠੀਕ ਹੈ ਜੀ।
ਸਿਹਤਾਂ ਕਿੱਦਾਂ ਨੇ? ਸਰ, ਮੈਂ ਗੱਲ ਕੀਤੀ ਹੈ ਵੀ ਆਪਣੇ ਦੇਸ਼ ਨੇ ਤਰੱਕੀ ਜ਼ਰੂਰ ਕਰ ਲਈ ਹੈ, ਵੈਸਟਰਨ ਕਲਚਰ ਜ਼ਰੂਰ ਅਪਣਾ ਲਿਆ ਆ, ਪਰ ਕਿਤੇ ਨਾ ਕਿਤੇ ਜਿਹੜੀ ਮੈਂਟਲੀ ਤੌਰ 'ਤੇ ਉਹਨਾਂ ਦੀ ਜਿਹੜੀ ਮਾਨਸਿਕਤਾ ਆ ਉਹ ਉਹੀ ਪਖੰਡਵਾਦ ਡੇਰਿਆਂ ਦੇ ਵਿੱਚ ਆ।
ਹਾਂਜੀ, ਜਿਸ ਤਰ੍ਹਾਂ ਤੁਸੀਂ ਕਿਤੇ ਕਿਹਾ ਕਿ ਬੀਬੀਆਂ ਲੰਬੀ ਲਾਈਨ ਲਾ ਕੇ ਜਾਂਦੀਆਂ ਨੇ, ਅਸਲ ਦੇ ਵਿੱਚ ਜਿਹੜਾ ਸਾਡੇ ਸਮਾਜ ਦੇ ਵਿੱਚ ਪੀੜਤ ਵਰਗ ਹੈ ਉਹ ਵੀ ਔਰਤਾਂ ਹੀ ਨੇ। ਉਹ ਵੱਧ ਗਿਣਤੀ ਜਾਣਗੀਆਂ। ਕਿਸੇ ਦਾ ਘਰ ਵਾਲਾ ਸ਼ਰਾਬੀ ਆ, ਉਹਨੂੰ ਕੁੱਟਦਾ, ਕੋਈ ਨਸ਼ੇ ਕਰਦਾ, ਜ਼ਿਆਦਾ ਪੈਸੇ ਬਰਬਾਦ ਕਰਦਾ, ਇਸ ਕਰਕੇ ਜ਼ਿਆਦਾ ਸਮੱਸਿਆ ਜਾਂ ਵਿਤਕਰਾ ਉਹਨਾਂ ਨਾਲ ਹੁੰਦਾ।
ਅਤੇ ਉਹ ਇਸ ਕਰਕੇ ਜਿਹੜਾ ਸਾਡੇ ਸਿਸਟਮ ਦੀ ਦੇਣ ਹੈ, ਜਿਹੜਾ ਡੇਰਿਆਂ 'ਚ ਜਾਣਾ, ਜਿਹੜੀਆਂ ਸਾਡੀਆਂ ਸਮੱਸਿਆ ਨੇ, ਜਦੋਂ ਸਾਡੀਆਂ ਸਮੱਸਿਆ ਇਹ ਸਿਸਟਮ ਜਿਹੜਾ ਸਾਡਾ ਮਾਡਲ ਹੈ, ਇਸ ਪੂੰਜੀਵਾਦੀ ਮਾਡਲ ਦੇ ਵਿੱਚ, ਪੈਸਾ ਪ੍ਰਧਾਨ ਮਾਡਲ ਦੇ ਵਿੱਚ ਲੋਕਾਂ ਨੂੰ ਸਮੱਸਿਆ, ਸਾਡੇ ਸਮਾਜ ਦੇ ਵਿੱਚ ਸਮੱਸਿਆ ਰਹਿਣੀਆਂ ਰਹਿਣੀਆਂ ਨੇ, ਕਿਉਂਕਿ ਇਹਦੇ ਵਿੱਚ ਅਮੀਰ ਹੋਰ ਅਮੀਰ, ਗਰੀਬ ਹੋਰ ਗਰੀਬ। ਜਿਹੜਾ ਗਰੀਬੀ ਆ ਉਹਦੇ ਕਾਰਨ ਬਹੁਤ ਸਾਰੀਆਂ ਸਮੱਸਿਆ ਪੈਦਾ ਹੁੰਦੀਆਂ ਨੇ। ਇਹਦੇ ਵਿੱਚੋਂ ਹੀ ਫਿਰ ਡੇਰਾਵਾਦ ਲੋਕਾਂ ਨੂੰ ਫਿਰ ਹੋਰ ਤਾਂ ਕੋਈ ਸਹਾਰਾ ਮਿਲਦਾ ਨਹੀਂ, ਉਹ ਫਿਰ ਡੇਰੇ ਵੱਲ ਨੂੰ ਭੱਜਦੇ ਨੇ ਵੀ ਸਾਡੇ ਕਲੇਸ਼ ਦਾ, ਸਾਡੀ ਗਰੀਬੀ ਦਾ, ਸਾਡੀਆਂ ਹੋਰ ਇੱਛਾਵਾਂ ਦਾ ਜਿਹੜੀ ਪੂਰਤੀ ਆ ਉਹ ਡੇਰੇ ਜਾ ਕੇ ਸ਼ਾਇਦ ਹੋ ਜੇ। ਇਸ ਭੁਲੇਖੇ 'ਚ ਫਿਰ ਉਹ ਉੱਥੇ ਜਾਂਦੇ ਰਹਿੰਦੇ ਨੇ।
ਮੈਂ ਦੇਖਿਆ ਬਹੁਤ ਪਖੰਡੀਵਾਦ ਬਾਬੇ ਨੇ ਕਾਫੀ, ਪਾਓ ਸੌਕਣ ਤੋਂ ਛੁਟਕਾਰਾ, ਜੇ ਤੁਹਾਡੇ ਘਰ ਦੇ ਵਿੱਚ ਖੂਨ ਦੇ ਛਿੱਟੇ ਆਉਂਦੇ ਨੇ ਤਾਂ ਇੱਧਰ ਆਓ, ਜੇ ਤੁਹਾਡੇ ਬਣਦੇ ਕੰਮ ਵਿਗੜ ਜਾਂਦੇ ਨੇ ਤਾਂ ਆਪਣੇ ਲੋਕ ਨੇ ਜਿਹੜੇ ਹਲੇ ਵੀ ਮਾਨਸਿਕਤਾ ਤੇ ਉਹਨਾਂ ਗੱਲਾਂ 'ਤੇ ਯਕੀਨ ਕਰਦੇ ਨੇ।
ਹਾਂਜੀ, ਸਾਡੇ ਪੜ੍ਹੇ ਲਿਖੇ ਤੱਕ ਲੋਕ ਜਿਹੜੇ ਨੇ, ਅਨਪੜ੍ਹ ਤਾਂ ਵਿਚਾਰੇ, ਇਹਦਾ ਕਾਰਨ ਤਾਂ ਵੈਸੇ ਵਹਿਮਾਂ ਭਰਮਾਂ ਦਾ ਅਨਪੜ੍ਹਤਾ, ਪਰ ਸਾਡੇ ਪੜ੍ਹੇ ਲਿਖੇ ਲੋਕ ਵੀ ਇਹ ਵਹਿਮਾਂ ਦੇ ਵਿੱਚ ਸ਼ਿਕਾਰ ਨੇ। ਉਹ ਵੀ ਕਿਉਂਕਿ ਅਸੀਂ ਜੋ ਪੜ੍ਹਦੇ ਹਾਂ ਨਾ, ਉਹਦੇ 'ਤੇ ਅਮਲ ਨਹੀਂ ਕਰਦੇ। ਪੜ੍ਹਦੇ ਹਾਂ ਅਸੀਂ ਪਾਸ ਹੋਣ ਵਾਸਤੇ, ਵਧੀਆ ਪੈਕੇਜ ਨੌਕਰੀ ਲੱਗਣ ਵਾਸਤੇ, ਉਸ ਪਰ ਉਹਦੇ ਜਿਹੜਾ ਅਮਲ ਹੈ ਉਹ ਨਹੀਂ ਕਰਦੇ।
ਪੈਸੇ ਦੀ ਜਿਹੜੀ ਆ ਬਹੁਤ ਜ਼ਿਆਦਾ ਉਹ ਆ ਵੀ ਪੈਸਾ ਹੋਵੇ, ਰਿਸ਼ਤੇ ਜਿਹੜੇ ਅੱਜ ਕੱਲ੍ਹ ਦੇ ਰਹਿ ਗਏ ਨੇ ਉਹ ਵੀ ਪੈਸਿਆਂ ਕਰਕੇ ਹੋ ਗਏ ਨੇ। ਫਿਰ ਇਹ ਨਾ ਹੋਵੇ ਵੀ ਮਸ਼ੀਨ ਲਾ ਲਵੇ ਬੰਦਾ ਘਰੇ ਪੈਸੇ ਵਾਲੀ, ਵੀ ਪੈਸਾ ਕੱਢੀ ਜਾਵੇ, ਰਿਸ਼ਤੇ ਨਵੇਂ ਜੋੜੀ ਜਾਵੇ, ਤਾਂ ਹੀ ਰਿਸ਼ਤੇ ਮਜ਼ਬੂਤ ਰਹਿੰਦੇ ਨੇ ਪੈਸੇ ਦੇ ਨਾਲ।
ਹਾਂ, ਕਿਉਂਕਿ ਸਾਡਾ ਸਮਾਜ ਹੈ ਜਿਹੜਾ, ਸਾਡਾ ਸਿਸਟਮ ਹੈ, ਉਹ ਪੈਸਾ ਪ੍ਰਧਾਨ ਸਮਾਜ ਹੈ। ਇੱਥੇ ਹਾਂ ਪੈਸਾ ਮੁੱਖ ਹੈ, ਮਿਹਨਤ ਮੁੱਖ ਨਹੀਂ, ਪੈਸਾ ਮੁੱਖ ਹੈ। ਜਿਸ ਕੋਲ ਪੈਸਾ ਉਸੇ ਕੋਲ ਨੌਕਰੀ ਹੈ, ਜਿਸ ਕੋਲ ਪੈਸਾ ਉਸ ਨੂੰ ਇਨਸਾਫ ਮਿਲਦਾ, ਜਿਸ ਕੋਲ ਪੈਸਾ ਉਸ ਨੂੰ ਇੱਜ਼ਤ ਮਿਲਦੀ ਹੈ। ਜਾਣੀ ਇੱਥੇ ਹਰ ਚੀਜ਼, ਰਿਸ਼ਤੇ ਵੀ ਪੈਸੇ ਨਾਲ ਜੁੜਦੇ। ਇੱਕ ਬੜੀ ਇੰਟਰਸਟਿੰਗ ਕਹਾਣੀ, ਸਾਡੇ ਕੋਲ ਇੱਕ ਕੇਸ ਆਇਆ, ਜਾਣੀ ਕੇਸ ਨਹੀਂ, ਇੱਕ ਦੋਸਤ ਸੀ ਸਾਡੇ ਦੋਸਤ ਦਾ। ਉਹ ਕਹਿੰਦੇ ਵੀ ਅਸੀਂ ਮੇਰੀ ਕੁੜੀ ਦੀ ਇੱਕ ਅੱਖ 'ਚ ਨੁਕਸ ਹੈ ਅਤੇ ਮੈਂ ਮੁੰਡਾ ਦੇਖਿਆ ਵੀ ਸਾਡੀ ਗੱਲਬਾਤ ਹੋ ਗਈ ਵੀ ਅਸੀਂ ਪੈਸਾ ਵਾਧੂ ਲਾ ਦਾਂਗੇ, 40 ਲੱਖ ਰੁਪਇਆ ਲਾ ਦਾਂਗੇ ਅਸੀਂ ਵਿਆਹ 'ਤੇ, ਅਤੇ ਉਹ ਮੰਨ ਗਏ ਨੇ। ਪਰ ਹੁਣ ਉਹ ਕਹਿੰਦੇ ਵੀ ਕੁੜੀ ਨੂੰ ਦੇਖਣ ਆਉਣਾ, ਉਹ ਕੁੜੀ ਨੂੰ ਦੇਖਣ ਆਉਣਗੇ, ਸਾਡੀ ਕੁੜੀ ਦੀ ਇੱਕ ਅੱਖ ਖਰਾਬ ਹੈ। ਅਤੇ ਅਸੀਂ ਨੇ ਕਿਹਾ ਵੀ ਤੁਸੀਂ ਐਂ ਕਰੋ, ਪੈਸਾ ਸਾਨੂੰ ਪਤਾ ਉਹ ਅਮੀਰ ਤੇ, ਵੀ ਤੁਸੀਂ ਮੁੰਡੇ ਦੀਆਂ ਦੋਏ ਅੱਖਾਂ, ਉਹ ਕੁੜੀ ਦੀ ਇੱਕ ਅੱਖ ਕਾਣੀ ਆ, ਮੁੰਡੇ ਦੀਆਂ ਦੋਨੇ ਅੱਖਾਂ ਕਾਣੀਆਂ ਕਰ ਦਿਓ। ਉਹ ਕਹਿੰਦੇ ਕਿੱਦਾਂ? ਕਹਿੰਦੇ ਤੁਸੀਂ 40 ਲੱਖ ਲਾਉਣ ਨੂੰ ਕਹਿੰਦੇ, ਪੈਸੇ ਤੁਹਾਡੇ ਕੋਲ ਵਾਧੂ ਆ, ਤੁਸੀਂ 80 ਲੱਖ ਲਾ ਦਿਓ। ਹਾਂ, ਕਹਿੰਦੇ ਉਹ ਤਾਂ ਲਾ ਦਾਂਗੇ। ਉਹਨਾਂ ਨੇ ਵਿਚੋਲੇ ਨੂੰ ਕਹਿਤਾ ਵੀ ਉਹ ਕੁੜੀ ਦਾ ਹੋਰ ਉਹਨਾਂ ਦਾ ਉਹ ਵੱਧ ਗਿਆ, ਜਾਣੀ ਇੱਛਾ ਵੀ ਸਾਡੀ ਇਕੱਲੀ ਕੁੜੀ ਹੈ, ਵੀ ਅਸੀਂ 40 ਲੱਖ ਦੀ ਬਜਾਏ 40 ਲੱਖ ਹੋਰ ਸਾਡਾ ਇੰਤਜ਼ਾਮ ਹੋ ਗਿਆ, ਹੁਣ ਅਸੀਂ 80 ਲੱਖ ਵਿਆਹ 'ਤੇ ਲਾਵਾਂਗੇ, ਤਾਂ ਦੱਸੋ ਕਦੋਂ ਮੁੰਡਾ ਦੇਖਣ ਆਉਣਾ? ਉਹ ਕਹਿੰਦੇ ਨਾ ਨਾ ਜੀ, ਮੁੰਡਾ ਦੇਖਣ ਦੀ ਕੀ ਲੋੜ ਆ, ਅਸੀਂ ਵੀ ਤਾਂ ਧੀਆਂ ਵਾਲੇ ਹਾਂ, ਕੁੜੀ ਦੇਖਣ ਦੀ ਕੀ ਲੋੜ ਆ, ਅਸੀਂ ਵੀ ਧੀਆਂ ਵਾਲੇ ਹਾਂ, ਸਾਡੀ ਹਾਂ ਹੈ। ਜਾਣੀ ਇਹ ਰਿਸ਼ਤੇ ਵੀ ਪੈਸਿਆਂ ਨਾਲ ਹੀ ਤੈਅ ਹੁੰਦੇ ਨੇ।
ਜਾਣੀ ਉਹ ਕਹਿੰਦੇ ਨੇ ਵੀ ਰਿਸ਼ਤੇ ਨੇ ਜਿਹੜੇ ਪਿੱਛੋਂ ਸੰਜੋਗਾਂ ਨਾਲ ਜੁੜਦੇ ਨੇ, ਪਰ ਜਦੋਂ ਅਸੀਂ ਦੇਖਣ ਜਾਂਦੇ ਹਾਂ ਮੁੰਡਾ ਜਾਂ ਕੁੜੀ, ਉਹ ਫਿਰ ਤੱਕੜੀ ਫੜਦੇ ਹਾਂ ਵੀ ਕੁੜੀ ਆ ਜਿਹੜੀ ਉਹ ਕਿੰਨੀ ਤਨਖਾਹ ਉਹਦੀ, ਜੇ ਤਨਖਾਹ ਨਹੀਂ ਉਹ ਇਕੱਲੀ ਕੁੜੀ ਉਹਦੀ ਕਿੰਨੀ ਪ੍ਰੋਪਰਟੀ ਆ, ਉਹਦਾ ਕਿੰਨਾ ਵਿਆਜ ਬਣ ਜੂਗਾ, ਉਹ ਤਨਖਾਹ ਦੇ ਬਰਾਬਰ ਆ ਜੂ। ਉੱਥੇ ਅਸੀਂ ਸੌਦਾ ਕਰਦੇ ਹਾਂ, ਉਂਝ ਕਹਿੰਦੇ ਹਾਂ ਵੀ ਪਿੱਛੋਂ ਰਿਸ਼ਤੇ ਨੇ ਜਿਹੜੇ ਤੈਅ ਹੁੰਦੇ ਆ।
ਫਿਰ ਜੇ ਸਰ ਜੇ ਮੈਂ ਗੱਲ ਕਰ ਲਾਂ, ਫਿਰ ਤੁਹਾਡੇ ਘਰ ਦੇ ਬਾਹਰ ਤਾਂ ਲਾਈਨਾਂ ਲੱਗੀਆਂ ਹੋਣੀਆਂ ਨੇ ਵੀ ਸਾਨੂੰ ਇੰਨੇ ਵਿਆਜ 'ਤੇ ਪੈਸੇ ਦੇ ਦਿਓ ਰਾਮ ਕੁਮਾਰ ਜੀ, ਵਿਆਜ ਕੱਟ ਲਿਓ, ਪੈਸੇ ਦੇ ਦਿਓ, ਔਖੇ ਆ। ਜਿਵੇਂ ਆਪਾਂ ਪਿੰਡਾਂ ਦੇ ਵਿੱਚ ਗੱਲ ਕਰਦੇ, ਬੰਦਾ ਆੜ੍ਹਤੀਏ ਕੋਲ ਚਲੇ ਜਾਂਦਾ, ਫਿਰ ਤਾਂ ਤੁਹਾਡੇ ਕੋਲ ਵੀ ਮਸ਼ੀਨ ਹੈਗੀ ਹੈ। ਮੈਂ ਕਹਿੰਦੀ ਤੁਹਾਡੇ ਤਾਂ ਘਰ ਦੇ ਬਾਹਰ ਲਾਈਨਾਂ ਲੱਗੀਆਂ ਹੋਣੀਆਂ ਨੇ।
ਹਾਂਜੀ ਹਾਂਜੀ, ਜਦੋਂ ਇਹ ਮੇਰੇ ਕੋਲ ਮਸ਼ੀਨ ਹੈ, ਜਦੋਂ ਜਦੋਂ ਹਾਂਜੀ, ਇਹ 50 ਕਰੋੜ ਰੁਪਏ ਦੀ ਮਸ਼ੀਨ ਹੈ।
ਇਹ ਤਾਂ ਬਹੁਤ ਮਹਿੰਗੀ ਹੋਊਗੀ ਬੱਲੇ ਬੱਲੇ ਬੱਲੇ।
ਜਦੋਂ ਤੁਹਾਨੂੰ ਹੁਣ ਵੱਧ ਲੱਗਦੀ ਹੈ, ਪਰ ਜਦੋਂ ਇਹਦਾ ਕੰਮ ਦੇਖੋਗੇ ਫਿਰ ਤੁਹਾਨੂੰ ਲੱਗੂ ਵੀ ਇਹ ਤਾਂ ਲੈ ਹੀ ਲੈਣੀ ਚਾਹੀਦੀ ਹੈ, ਔਖੇ ਸੌਖੇ ਪ੍ਰਾਪਰਟੀ ਵੇਚ ਕੇ ਲੈ ਲਓ। ਇਹ ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਕਾਗਜ਼ ਲਾਉਣਾ, ਇਹ ਚੱਕਲੀਆਂ ਜਿੱਦਾਂ ਘਲਾੜੀ ਅੱਜ ਕੱਲ੍ਹ ਗੰਨੇ ਦੇ ਜਗ੍ਹਾ ਜਗ੍ਹਾ ਅੱਡਿਆਂ ਦੇ ਉੱਤੇ ਘਲਾੜੀ ਆ, ਉਹਦੀਆਂ ਦੋ ਚੱਕਲੀਆਂ ਹੁੰਦੀਆਂ ਨੇ, ਇਹਦੀ ਵੀ ਦੋ ਚੱਕਲੀਆਂ ਨੇ।
ਜੀ ਜੀ,
ਅਤੇ ਇੱਥੇ ਉਹਦੇ ਪਟਾ ਚੜ੍ਹਦਾ ਮੋਟਰ ਦਾ, ਇਹ ਹੱਥ ਨਾਲ ਘੁੰਮ ਜਾਂਦੀ ਹੈ ਕਿਉਂਕਿ ਛੋਟੀ ਹੈ। ਇਹ ਦੇਖੋ, ਇਹ ਕਾਗਜ਼ ਹੈ ਜਿਹੜਾ ਆਪਾਂ ਇਹਦੇ ਵਿੱਚ ਲਾਉਣਾ ਅਤੇ ਇਸ ਤਰ੍ਹਾਂ ਕਰਕੇ ਇਸ ਨੂੰ ਘੁਮਾਉਣਾ ਅਤੇ ਇਹ ਨੋਟ ਹੈ ਜਿਹੜਾ,
ਕਿਆ ਬਾਤ, ਤਾਜ਼ਾ ਤਾਜ਼ਾ ਨੋਟ ਆ ਗਿਆ 500 ਦਾ।
ਹਾਂਜੀ, ਇਹ ਦੇਖੋ ਅਸਲੀ ਹੈ।
ਇਹ ਅਸਲੀ ਨੇ?
ਫੇਰ ਦੁਬਾਰਾ ਦੇਖ ਲਓ, ਹੋਰ ਕਰ ਲੈਂਦੇ, ਕੱਢ ਲੈਂਦੇ ਆਪਾਂ।
ਕਿਆ ਬਾਤ ਹੈ,
ਇਹ ਦੇਖੋ, ਦੁਬਾਰਾ ਇਸੇ ਤਰ੍ਹਾਂ ਇਹਦੇ ਵਿੱਚ ਇਹ ਲਾਉਣਾ ਕਾਗਜ਼, ਬਸ ਇਹ ਕਾਗਜ਼ ਲਾਈ ਜਾਓ, ਇੱਧਰ ਤੋਂ ਇਸ ਤਰ੍ਹਾਂ ਇਹਨੂੰ ਘੁਮਾਈ ਜਾਓ ਅਤੇ ਦੂਸਰੇ ਪਾਸੇ ਇਹ ਦੇਖੋ, ਇਹ ਨੋਟ ਇਹ ਲਓ।
ਅਰੇ ਕੀ ਬਾਤ ਹੈ। ਚਲੋ ਆਪਣੀ ਤਾਂ ਦਿਹਾੜੀ ਪੈ ਗਈ।
ਇੱਕ ਵਾਰੀ ਹੋਰ ਆਪਾਂ ਜੇ ਤੁਹਾਡਾ ਲੈਣ ਦਾ ਮੂਡ ਬਣ ਗਿਆ ਅਤੇ ਬੈਂਕ 'ਚੋਂ ਲੋਨ ਲੈ ਕੇ ਲੈ ਸਕਦੇ ਹੋ।
ਹੂੰ
ਆਹ ਦੇਖੋ, ਇੱਧਰੋਂ ਇਸ ਤਰ੍ਹਾਂ ਕਾਗਜ਼ ਲਾਉਣਾ ਅਤੇ ਇੱਧਰ ਘੁਮਾਉਣਾ ਅਤੇ ਨਾਲ ਦੀ ਨਾਲ ਦੂਸਰੇ ਪਾਸੇ ਆ ਜਿਹੜਾ ਉਹ ਪੈਸੇ ਬਣ ਕੇ।
ਹੂੰ, ਕਿਆ ਬਾਤ ਹੈ। ਫਿਰ ਤਾਂ ਸਰ ਤੁਹਾਡੇ ਇੱਥੇ ਬਾਹਰ ਲਾਈਨ ਲੱਗੀ ਹੋਣੀ ਆ।
ਅਤੇ ਹਾਂਜੀ, ਹੁਣ ਬਹੁਤ,
ਮੈਂ ਜ਼ਰੂਰ ਕਹੂੰਗੀ ਦਰਸ਼ਕਾਂ ਨੂੰ ਵੀ ਕਿਤੇ ਐ ਨਾ ਸੋਚਣ ਵੀ ਨਕਲੀ ਨੋਟ ਨੇ, ਆ ਲੈ ਲਓ। ਦੂਸਰੇ ਪਾਸੇ ਵੀ ਗਾਂਧੀ ਜੀ ਦਿਖ ਰਹੇ ਨੇ, ਅਸਲੀ ਨੋਟ ਨੇ।
ਹਾਂਜੀ, ਇਹ ਮੈਨੂੰ ਫੜਾ ਦਿਓ, ਕਿਤੇ ਮੈਂ ਭੁੱਲ ਨਾ ਜਾਵਾਂ ਤੁਹਾਤੋਂ ਲੈਣੇ। ਇਹ ਜਾਣੀ ਇਹਦੇ ਤੋਂ ਅਸੀਂ ਨਾਟਕ ਕਰਵਾਉਂਦੇ ਰਹਿੰਦੇ ਹਾਂ।
ਹਾਂ
ਤਰਲੋਚਨ ਮਾਸਟਰ ਤਰਲੋਚਨ ਜੀ ਦੇ ਬਹੁਤ ਨਾਟਕ ਕਰਾਏ ਪਿੰਡਾਂ 'ਚ।
ਜੀ।
ਇੱਕ ਸਾਊਂਡ ਵਾਲਾ ਸਾਡਾ ਪੱਕਾ ਸੀ, ਉਹ ਦੂਜੇ 2000 ਲੈਂਦਾ ਸੀ, ਉਹਨੂੰ ਘੱਟ ਕੇ 1000 1500 ਰੁਪਏ ਅਸੀਂ ਦੇ ਦਿੰਦੇ ਸੀ।
ਹੂੰ
ਇੱਕ ਦਿਨ ਆ ਗਿਆ, ਕਹਿੰਦਾ ਜੀ ਮੈਨੂੰ ਬਹੁਤ ਐਮਰਜੈਂਸੀ ਹੈ, ਮੈਨੂੰ ਤੁਸੀਂ 5-10 ਹਜ਼ਾਰ ਰੁਪਈਆ ਬਣਾ ਕੇ ਦਿਓ ਮਸ਼ੀਨ ਨਾਲ। ਮੈਂ ਜਦੋਂ ਵੀ ਦੇਖੋ ਤੁਹਾਡਾ ਪ੍ਰੋਗਰਾਮ, ਤੁਸੀਂ 500-700 ਰੁਪਈਆ ਮੈਨੂੰ ਘੱਟ ਦਿੰਦੇ ਸੀ, ਮੈਂ ਉਨੇ ਹੀ ਲੈ ਲੈਂਦਾ ਸੀ। ਅੱਜ ਮੈਨੂੰ ਲੋੜ ਆ, ਅੱਜ ਮੈਨੂੰ ਜਵਾਬ ਨਾ ਦਿਓ। ਮੈਂ ਉਹਨੂੰ ਕਿਹਾ, ਮੈਂ ਨਹੀਂ, ਉਹ ਮੇਰੇ ਕੋਲ ਮਸ਼ੀਨ ਨਹੀਂ ਪੈਸੇ ਬਣਾਉਂਦੀ। ਉਹ ਕਹਿੰਦਾ ਨਾ ਨਾ, ਅੱਜ ਨਾ ਉਹ ਕਰੋ। ਜਾਣੀ ਉਹ ਵਿਚਾਰਾ ਭੋਲਾ ਬੰਦਾ ਨੇ ਇਹ ਨਹੀਂ ਸੋਚਿਆ ਵੀ ਜੇ ਇਹਦੇ ਕੋਲ ਨੋਟ ਬਣਾਉਣ ਵਾਲੀ ਮਸ਼ੀਨ ਹੋਵੇ, ਮੈਂ ਫਿਰ ਉਹਦੀ ਮਿਹਨਤ ਜਿਹੜੀ 2000 ਜਾਇਜ਼ ਬਣਦੀ ਸੀ, ਉਹਨੂੰ ਅਸੀਂ 1500 ਕਿਉਂ ਦਿੰਦੇ ਸੀ, ਉਹ ਤੋਂ 500 ਕਿਉਂ ਛਡਾਉਂਦੇ ਸੀ।
ਹੂੰ ਹੂੰ
ਇਸ ਕਰਕੇ ਜਿਹੜੇ ਪੈਸੇ ਨੇ ਇਹ ਮੇਰੇ ਕੋਲ ਹੀ ਸੀ ਇਹ ਹੁਣ ਮੈਂ 5-500 ਦਾ ਨੋਟ ਬਣਾਤੇ, ਕਿਉਂਕਿ ਆਪਣੇ ATM 'ਚੋਂ 500 ਦੇ ਨੋਟ ਨਿਕਲਦੇ ਆ। ਜੇ ਹੁਣ ਤੁਸੀਂ ਕਹੋ ਵੀ ਇਹ ਮਸ਼ੀਨ ਨਾਲ ਪਾਉਂਡ ਬਣਾਓ ਜਾਂ ਡਾਲਰ ਬਣਾਓ, ਉਹ ਕਿਉਂਕਿ ਮੇਰੇ ਕੋਲ ਨਹੀਂ ਹੈ। ਹਾਂ, ਜੇ ਹੋਣ ਮੇਰੇ ਕੋਲ ਫਿਰ ਮੈਂ ਕੱਢ ਸਕਦਾ, ਕਿਉਂਕਿ ਪਹਿਲਾਂ ਉਹ ਲੁਕਾਉਣੇ ਹੁੰਦੇ ਆ, ਇਹ ਪੈਸੇ ਛੁਪਾਏ ਹੁੰਦੇ ਇਹ ਹੱਥ ਦੀ ਸਫਾਈ ਆ, ਹੇਰਾ ਫੇਰੀ ਹੁੰਦੀ ਹੈ।
ਕਿਤੇ ਹੱਥ ਦੀ ਸਫਾਈ ਤਾਂ ਨਹੀਂ ਹੈਗੀ?
ਹਰ ਜਾਦੂ ਦੇ ਵਿੱਚ ਹੇਰਾ ਫੇਰੀ ਹੁੰਦੀ ਹੈ ਤੇ ਹੱਥ ਦੀ ਸਫਾਈ ਹੁੰਦੀ ਹੈ।
ਅੱਛਾ, ਫਿਰ ਮੈਂ ਇੱਕ ਗੱਲ ਹੋਰ ਦੇਖੀ ਵੀ ਆਪਾਂ ਡੇਰਿਆਂ ਵਾਲ 'ਚ ਜਾਂਦੇ ਹਾਂ ਜਾਂ ਪਖੰਡੀ ਬਾਬਿਆਂ ਦੀ ਮੈਂ ਗੱਲ ਕਰ ਲਾਂ ਤਾਂ ਚਾਕੂ ਹੁੰਦੇ ਨੇ, ਤਲਵਾਰਾਂ ਹੁੰਦੀਆਂ ਨੇ, ਗਲ ਦੇ ਵਿੱਚ ਸਿੱਧੀਆਂ ਅੰਦਰ ਲੰਘਾਰ ਜਾਂਦੇ ਨੇ, ਫਿਰ ਦੁਬਾਰਾ ਉਹਨੂੰ ਕੱਢ ਲੈਂਦੇ ਨੇ, ਫਿਰ ਉਹ ਅੰਦਰ ਜਿਹੜੀ ਪ੍ਰੋਬਲਮ ਨਹੀਂ ਆਉਂਦੀ ਗਲ ਦੇ ਵਿੱਚ?
ਹਾਂ, ਉਹ ਮੈਂ ਤਲਵਾਰ ਵਾਲਾ ਵੀ ਕਰਕੇ ਦਿਖਾਉਣਾ। ਉਸ ਤੋਂ ਪਹਿਲਾਂ ਜਿੱਦਾਂ ਇਹ ਚੀਜ਼ ਮੈਂ ਪੈਦਾ ਕੀਤੀ, ਰੁਪਏ ਬਣਾਏ, ਇਹ ਮੇਰੇ ਕੋਲੇ ਸੀ। ਜਦੋਂ ਅਸੀਂ ਚੀਜ਼ ਬਣਾਉਂਦੇ ਹਾਂ ਉਹ ਸਾਡੇ ਕੋਲੇ ਹੁੰਦੀ ਆ, ਜਦੋਂ ਗਾਇਬ ਕਰਦੇ ਹਾਂ ਉਹਨੂੰ ਛੁਪਾ ਲੈਂਦੇ ਹਾਂ। ਜਿੱਦਾਂ ਹੁਣ ਇਹ ਦੇਖੋ, ਮੇਰੇ ਕੋਲ ਇੱਕ ਖਾਲੀ ਖੋਲ ਹੈ, ਇਹ ਖਾਲੀ ਹੈ, ਦੇਖੋ ਇਹ ਇਸ ਦਾ ਢੱਕਣ ਹੈ, ਇਹਦੇ ਵਿੱਚ ਤੁਸੀਂ ਚੈੱਕ ਕਰ ਲਓ, ਦੇਖੋ ਖਾਲੀ ਹੈ।
ਜੀ ਜੀ, ਖਾਲੀ ਹੈ
ਹਾਂ, ਮੈਂ ਸਭ ਤੋਂ ਪਹਿਲਾਂ ਮਾਫੀ ਮੰਗਾ ਤੁਹਾਡੇ ਕੋਲੋਂ, ਮੇਰੇ ਹੱਥ ਦੇ ਵਿੱਚ ਇੱਕ ਬੜੀ ਗੰਦੀ ਚੀਜ਼ ਫੜੀ ਹੋਈ ਹੈ, ਸਿਗਰਟ ਹੈ। ਮੈਂ ਸਿਗਰਟ ਨਹੀਂ ਪੀਂਦਾ, ਨਾ ਡਰਿੰਕ ਕਰਦਾ, ਕੋਈ ਨਸ਼ਾ ਨਹੀਂ ਕਰਦਾ। ਸਗੋਂ ਤਰਕਸ਼ੀਲ ਸੁਸਾਇਟੀ ਆਪਣਾ ਸਾਹਿਤ ਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਕਿਤਾਬਾਂ ਨੇ ਜਿਹੜੀਆਂ ਨਸ਼ਿਆਂ ਦੇ ਨੁਕਸਾਨ ਬਾਰੇ ਦੱਸ ਕੇ ਲੋਕਾਂ ਨੂੰ ਜਾਗਰੂਕ ਕਰਦੀਆਂ ਨੇ ਵੀ ਕਿੱਦਾਂ ਇਹਦੇ ਵਿੱਚ ਸਿਗਰਟ 'ਚ ਤੰਬਾਕੂ ਹੁੰਦਾ ਅਤੇ ਕੈਂਸਰ ਪੈਦਾ ਹੁੰਦਾ ਤੰਬਾਕੂ ਦੇ ਨਾਲ, ਅਤੇ ਕੈਂਸਰ ਨਾਲ ਲੱਖਾਂ ਲੋਕ ਸਾਡੇ ਮਰਦੇ ਆ। ਪਰ ਜਦੋਂ ਟ੍ਰਿਕ ਕਰਨਾ ਹੁੰਦਾ ਉਦੋਂ ਮੈਂ ਇੱਕ ਸਿਗਰਟ ਲੈ ਕੇ ਆਉਣਾ। ਹੁਣ ਤੁਸੀਂ ਦੇਖੋ, ਇਹ ਸਿਗਰਟ ਨੂੰ ਆਪਾਂ ਨੇ ਇਹਦੇ ਵਿੱਚ ਪਾ ਦੇਣਾ। ਇਹ ਦੇਖੋ, ਇਹ ਸਿਗਰਟ ਠੀਕ ਹੈ ਨਾ, ਇਹ ਦੇਖੋ ਜੀ, ਇਹ ਖੋਲ ਦੇ ਵਿੱਚ ਚਲੀ ਗਈ ਨਾ, ਅਤੇ ਇਹ ਇਸ ਦਾ ਢੱਕਣ ਲਾ ਤਾ।
ਜੀ। ਜੀ।
ਹੁਣ ਅਸੀਂ ਜਦ ਚੀਜ਼ ਗਾਇਬ ਕਰਦੇ ਹਾਂ ਉਹ ਲੁਕੋ ਲੈਂਦੇ ਹਾਂ। ਹੁਣ ਤੁਸੀਂ ਆਪਣੇ ਹੱਥ 'ਚ ਫੜ ਲਓ ਇਸ ਨੂੰ। ਇਹ ਜਾਦੂ ਦੀ ਛੜੀ ਹੈ, ਇਹ ਜਾਦੂ ਦੀ ਛੜੀ ਘੁਮਾਈ ਅਤੇ ਦੇਖੋ ਤੁਹਾਡੇ ਹੱਥ 'ਚ ਹੀ ਗਾਇਬ ਕਰਤੀ। ਇਹਦਾ ਢੱਕਣ, ਇਹ ਲਓ, ਮੈਂ ਢੱਕਣ ਖੋਲ੍ਹਿਆ ਇਸ ਦਾ, ਠੀਕ ਹੈ, ਢੱਕਣ ਇਹ ਹੱਥ ਦੇ ਉੱਤੇ ਸਿਗਰਟ ਟੇਢੀ ਕਰ ਦਿਓ। ਇਹ ਦੇਖੋ, ਇਹ ਜਿਹੜੀ ਸਿਗਰਟ ਇਹਦੇ ਵਿੱਚ ਪਾਈ ਸੀ ਉਹਦਾ ਕਾਗਜ਼ ਰਹਿ ਗਿਆ ਇਕੱਲਾ।
ਅਰੇ ਕਿਆ ਬਾਤ!
ਦੇਖੋ, ਇਹ ਦੇਖੋ, ਇਹਦੇ ਵਿੱਚ ਤਾਂ ਨਹੀਂ, ਇਹ ਇਕੱਲਾ ਕਾਗਜ਼ ਰਹਿ ਗਿਆ, ਇਹਦੇ ਵਿੱਚੋਂ ਤੰਬਾਕੂ ਗਾਇਬ ਹੋ ਗਿਆ।
ਨਹੀਂ
ਅਤੇ ਜਿਸ ਤਰ੍ਹਾਂ ਇਹਦੇ ਵਿੱਚੋਂ ਤੁਸੀਂ ਵੀਡੀਓ ਬਣਾ ਬਣਾ ਪਾਉਂਦੇ ਹੋ, ਬਹੁਤ ਮਿਹਨਤ ਕਰਦੇ ਹੋ ਵਹਿਮਾਂ ਭਰਮਾਂ ਤੋਂ, ਜਿਹੜੇ ਦਰਸ਼ਕ ਤੁਹਾਡੀਆਂ ਇਹ 5, 7, 10 ਜਿੰਨੀਆਂ ਵੀਡੀਓ ਬਣਾਈਆਂ ਨੇ ਉਹ ਦੇਖ ਲੈਣਗੇ, ਉਹਨਾਂ ਦੇ ਮਨ ਦੇ ਵਿੱਚ, ਉਹਨਾਂ ਦੇ ਦਿਮਾਗ ਦੇ ਵਿੱਚੋਂ ਜਿਹੜੇ ਵਹਿਮ ਭਰਮ ਨੇ ਇਸ ਤਰ੍ਹਾਂ ਉੱਡ ਜਾਣਗੇ ਜਿੱਦਾਂ ਇਹ ਸਿਗਰਟ ਦੇ ਵਿੱਚੋਂ ਤੰਬਾਕੂ ਉੱਡ ਗਿਆ।
ਜੀ ਜੀ। ਇਹ ਚੀਜ਼ ਕਿੱਦਾਂ ਹੋਈ ਹੈ?
ਇਹ ਬਸ ਉਹੀ ਆ ਵੀ ਮੈਂ ਉਹ ਸਿਗਰਟ ਦੀ ਜਿਹੜੀ ਉਹ ਛੁਪਾ ਲਈ ਹੈ, ਉਹ ਤੁਹਾਨੂੰ ਨਹੀਂ ਪਤਾ ਲੱਗਣ ਦਿੱਤਾ। ਜਿੱਦਾਂ ਉਹ ਤਲਵਾਰ ਵਾਲਾ ਤੁਹਾਨੂੰ ਮੈਂ ਹੁਣ ਦੱਸਦਾ, ਇਹ ਤਲਵਾਰ ਹੈ, ਇਹ ਸਟੀਲ ਦੀ ਹੈ, ਦੇਖੋ, ਇਹ ਆਪਣੇ ਗਲੇ ਦੇ ਵਿੱਚ ਮੈਂ ਪਾਉਣੀ ਆ। ਇੱਕ ਟੀਵੀ ਚੈਨਲ ਦੇ ਉਹ ਮੈਂ ਬਾਅਦ 'ਚ ਦੱਸ ਦੂੰਗਾ।
ਕੀ ਕੰਮ ਤਾਂ ਨਹੀਂ ਹੈਗਾ?
ਇੱਕ ਟੀਵੀ ਚੈਨਲ ਦੇ ਉੱਤੇ ਜਦੋਂ ਇੱਕ ਬੰਦਾ ਪਹੁੰਚਿਆ, ਉਹ ਸਟੰਟ ਕਰਦੇ ਆ ਸ਼ਾਇਦ, ਇਦਾਂ ਦਾ ਕੋਈ ਚੈਨਲ ਆ ਜਿਹਦੇ ਵਿੱਚ ਸਾਡੇ ਚੰਡੀਗੜ੍ਹ ਤੋਂ ਐਮਪੀ ਨੇ, ਉਹ ਉਹਨੂੰ ਪ੍ਰੋਗਰਾਮ ਦੇ ਵਿੱਚ ਉਹ ਕਰਦੇ ਆ, ਤੇ ਉਹਨਾਂ ਨੇ ਜਦੋਂ ਦੇਖਿਆ ਉਹ ਗਲੇ 'ਚ ਪਾਉਣ ਲੱਗਿਆ, ਉਹਨਾਂ ਨੇ ਉਹਨਾਂ ਨੂੰ ਰੋਕਤਾ ਵੀ ਨਹੀਂ, ਇਹ ਕੰਮ ਨਹੀਂ ਕਰਨਾ, ਇਹ ਇੱਦਾਂ ਦਾ ਰਿਸਕ ਨਹੀਂ ਲੈਣਾ ਹੈਗਾ। ਪਰ ਇਹ ਕੀ ਆ, ਮੈਂ ਇਹ ਕਿਉਂਕਿ ਐਕਸਪੋਜ਼ ਕਰੂੰਗਾ, ਇਸ ਕਰਕੇ ਇਹ ਮੈਂ ਕਰਕੇ ਦਿਖਾਉਣਾ। ਇਹ ਮੈਂ ਆਪਣੇ ਗਲੇ ਦੇ ਵਿੱਚ
ਸੋ ਮੈਂ ਜ਼ਰੂਰ ਕਹਿਣਾ ਚਾਹੂੰਗੀ ਵੀ ਦਰਸ਼ਕ ਜਿਹੜੇ ਨੇ ਘਰ ਜ਼ਰੂਰ ਟਰਾਈ ਨਾ ਕਰਨ ਇਹ ਚੀਜ਼, ਕਿਉਂਕਿ ਪਤਾ ਨਹੀਂ ਕੀ ਤਰਕ ਹੈ ਇਸ ਚੀਜ਼ ਦੇ ਪਿੱਛੇ। ਆਪਾਂ ਉਹ ਵੀ ਜਾਣਨ ਦਾ ਜਿਹੜਾ ਕਾਰਨ ਹੈ, ਆਪਾਂ ਉਹ ਵੀ ਜਾਣਾਂਗੇ ਸਰ ਦੇ ਕੋਲੋਂ। ਤਾਂ ਤੁਸੀਂ ਦੇਖ ਰਹੇ ਹੋ ਵੀ ਸਰ ਨੇ ਪੂਰੀ ਜਿਹੜੀ ਕਿਰਪਾਨ ਹੈ ਉਹ ਅੰਦਰ ਜਿਹੜੀ ਹੈ। ਸੋ ਅਸੀਂ ਦੇਖਦੇ ਹਾਂ, ਡੇਰਾਵਾਦ ਬਾਬਿਆਂ ਦੇ ਕੋਲ ਜਾਂਦੇ ਹਾਂ, ਪਖੰਡੀ ਬਾਬਿਆਂ ਦੇ ਕੋਲ ਜਾਂਦੇ ਹਾਂ, ਬੜਾ ਉਹ ਕਰਦੇ ਨੇ। ਕੀ ਬਾਤ ਹੈ!
ਹੁਣ ਇਹ ਕੋਈ ਸਟੰਟ ਨਹੀਂ, ਕੋਈ ਰਿਸਕ ਨਹੀਂ। ਹਰ ਇੱਕ ਦਾ ਜਿੱਦਾਂ ਦੂਜਿਆਂ ਦਾ ਡਾਈਜੈਸਟਿਵ ਸਿਸਟਮ ਹੈ, ਮੇਰੇ ਤੇ ਵੀ ਫੂਡ ਪਾਈਪ ਹੈ, ਉਹ ਇੱਥੇ ਤੱਕ ਜਾ ਹੀ ਨਹੀਂ ਸਕਦੀ, ਇਹ ਲੰਬੀ ਆ ਜ਼ਿਆਦਾ। ਇਹ ਇਹਨਾਂ ਨੇ ਇਹ ਮੂੰਹ ਦੇ ਵਿੱਚ ਫੋਲਡ ਹੋ ਜਾਂਦੀ ਆ, ਇਹ ਗਲੇ ਦੇ ਵਿੱਚ ਨਹੀਂ ਜਾਂਦੀ। ਇਹ ਤਰੀਕਾ ਇਹ ਇਸ ਤਰ੍ਹਾਂ ਦੀ ਬਣੀ ਹੋਈ ਇਦਾਂ ਦੀ ਹੈ। ਇਹ ਮੂੰਹ ਦੇ ਵਿੱਚ, ਗਲੇ ਦੇ ਵਿੱਚ ਆਪਣੇ ਆਪ ਇਕੱਠੀ ਇਹਦੇ ਵਿੱਚ ਚਲੀ ਜਾਂਦੀ ਹੈ, ਵਾਪਸ ਫੋਲਡ ਹੋ ਜਾਂਦੀ।
ਅੱਛਾ, ਮੇਰਾ ਇੱਕ ਸਵਾਲ ਰਹਿ ਗਿਆ ਸੀਗਾ ਵੀ ਜੇ ਹੱਥ ਦੀ ਸਫਾਈ ਹੈ ਤਾਂ ਇਹ ਮਸ਼ੀਨ ਸੱਚੀ ਜਿਹੜੀ ਹੈ ਤੁਸੀਂ ਦੱਸਿਆ 50 ਕਰੋੜ ਦੀ ਹੈ?
ਨਹੀਂ, ਇਹ 50 ਰੁਪਏ ਦੀ ਹੈ।
50 ਰੁਪਏ?
ਇਹ 50 ਰੁਪਏ ਦੀ ਹੈ।
ਤੁਸੀਂ 50 ਰੁਪਏ ਦੀ ਤਾਂ 1500 ਕੱਢ ਲਿਆ।
ਹੈ ਜੀ, ਇਹ ਕੱਢਿਆ ਨਹੀਂ ਹੈਗਾ, ਮੇਰੀ ਜੇਬ 'ਚ ਸੀ ਇਹ, ਬਸ ਮੈਂ ਛੁਪਾਇਆ ਹੋਇਆ ਸੀ। ਸਾਡੇ ਹੱਥ ਦੇ ਵਿੱਚ ਕੋਈ ਨਾ ਕੋਈ ਚੀਜ਼ ਲੁਕੋਈ ਹੁੰਦੀ ਹੈ, ਤੇ ਇਹੀ ਕੰਮ ਬਾਬੇ ਕਰਦੇ ਨੇ। ਇੱਕ ਨਾ ਸਾਡੇ ਨੇੜੇ ਪਿੰਡ ਹੈ, ਉੱਥੇ ਕਹਿੰਦੇ ਵੀ ਯੂਪੀ ਦੇ ਵਿੱਚ ਇੱਕ ਬਾਬਾ, ਉਹ ਚੋਰੀ ਦੱਸ ਦਿੰਦਾ ਜੇ ਕਿਸੇ ਦੇ ਚੋਰੀ ਹੋਈ ਹੋਵੇ। ਉਹ ਕੀ ਕਰਦਾ? ਮੈਂ ਕਿਹਾ ਨਹੀਂ ਦੱਸ ਸਕਦਾ। ਉਹ ਕਹਿੰਦਾ ਤੁਸੀਂ ਕਹਿੰਦਾ ਦੱਸ ਨਹੀਂ। ਉਹ ਨਾ ਕਾਗਜ਼ ਦੇ ਉੱਤੇ ਕਹਿੰਦੇ ਨਾਂ ਲਿਖ ਕੇ ਦੇ ਦਿੰਦਾ ਵੀ ਲੈ ਵੀ ਆਪ ਆ ਤੇਰਾ ਚੋਰ ਆ, ਪਰਚੀ ਦਿੰਦਾ। ਉਹ ਕੀ ਹੋਇਆ, ਸਾਡਾ ਵੀ ਇੱਕ ਕੇਸ ਸੀ ਇਦਾਂ ਕਰਕੇ, ਉਹਨੇ ਚੋਰੀ ਨਹੀਂ ਕੀਤੀ ਤੇ ਉੱਥੇ ਗਈ ਸਾਡੀ ਟੀਮ, ਉਹਦੇ ਪਖੰਡ ਦਾ ਪਤਾ ਲੱਗ ਗਿਆ ਤੇ ਉੱਥੇ ਜਾ ਕੇ ਅਸੀਂ ਥਾਣੇ ਚਲੇ ਗਏ। ਉੱਥੇ ਉਹ ਕਿਹਾ ਵੀ ਇੱਥੇ FIR ਦਰਜ ਕਰਾਉਣੀ ਆ ਬਾਬੇ ਦੇ ਖਿਲਾਫ। ਬਾਬਾ ਪਹਿਲਾਂ 1000 ਰੁਪਏ ਲੈਂਦਾ ਹੁੰਦਾ ਸੀ, ਹੁਣ 11,000 ਲੈਣ ਲੱਗ ਗਿਆ। ਤੇ ਉਹ ਝੂਠੇ ਨਾਂ ਲੈਂਦਾ, ਕਈ ਵਾਰੀ ਉਹਦਾ ਸੱਚ ਨਿਕਲ ਜਾਂਦਾ, ਕਈ ਵਾਰੀ ਝੂਠੇ, ਤੇ ਉਹ ਲੜਾਈਆਂ ਪਵਾਉਂਦਾ। ਚੋਰੀ ਨਹੀਂ ਕੀਤੀ ਇਸ ਬੰਦੇ ਨੇ ਤੇ ਉਹਦੀ ਹੇਰਾ ਫੇਰੀ ਅਸੀਂ ਫੜ ਲਈ।
ਥਾਣੇਦਾਰ ਕਹਿੰਦਾ ਵੀ ਪਰ ਇੱਕ ਗੱਲ ਹੈ ਜੀ, ਉਹਦੀ ਪੁੱਛਾ ਤਾਂ ਸਾਰੀ ਸੱਚੀ ਹੁੰਦੀ ਹੈ। ਅਸੀਂ ਕਿਹਾ ਪੁੱਛਾ ਤਾਂ ਅਸੀਂ ਦੇ ਦਿੰਦੇ ਹਾਂ, ਸਾਡੀ ਵੀ ਸੱਚੀ ਹੈ। ਉਹ ਕਹਿੰਦਾ ਨਾਲੇ ਤੁਸੀਂ ਤਰਕਸ਼ੀਲ ਹੋ ਵੀ ਨਾਲੇ ਪੁੱਛਾ ਦਿੰਦੇ ਹੋ। ਅਸੀਂ ਕਿਹਾ ਹਾਂ, ਪਰ ਤਰਕਸ਼ੀਲ ਵੀ ਤਾਂ ਪੁੱਛਾ ਦੇ ਲੈਂਦੇ ਨੇ, ਤੁਸੀਂ ਦੱਸ ਦਿਓ ਜੇ ਕਿਤੇ ਚੋਰੀ ਹੋਈ ਹੈ ਤੇ ਅਸੀਂ ਚੋਰ ਦੱਸ ਦਿੰਦੇ ਹਾਂ।
ਜੀ।
ਤੇ ਉਹ ਸੋਚ ਕੇ ਕਹਿੰਦਾ ਹਾਂਜੀ, ਕਹਿੰਦਾ ਇੱਕ ਚੀਨੀ ਦਾ ਟਰੱਕ ਚੋਰੀ ਹੋਇਆ। ਅਸੀਂ ਉਹਨੂੰ ਪਰਚੀ ਦੇ ਉੱਤੇ ਲਿਖਿਆ ਜੀ ਇਸ ਤਰ੍ਹਾਂ ਪਰਚੀ 'ਤੇ 9 ਅਤੇ ਉਹਦੀ ਮੁੱਠੀ 'ਚ ਫੜਾ ਤਾ, ਬੰਦ ਕਰ ਲਈ ਮੁੱਠੀ ਉਹਨੇ। ਉਹਨੂੰ ਕਿਹਾ ਅਤੇ ਅਸੀਂ ਕਿਹਾ ਵੀ ਉਰੇ ਚੋਰ ਨੇ ਜਿਹੜੇ ਵੱਡੇ, ਉਹਨਾਂ ਦੇ ਨਾਂ ਦੱਸ।
ਜੀ।
ਉਹ ਕਹਿੰਦਾ ਤੁਸੀਂ ਤਾਂ ਫਿਰ ਮੇਰੇ ਤੋਂ ਪੁੱਛਦੇ ਹੋ। ਅਸੀਂ ਕਿਹਾ ਇਹ ਤਾਂ ਵੈਸੇ ਹੀ ਪੁੱਛ ਰਹੇ ਹਾਂ, ਅਸੀਂ ਤਾਂ ਸਰਸਰੀ ਚੋਰ ਦਾ ਨਾਂ ਤਾਂ ਲਿਖ ਕੇ ਤੁਹਾਡੀ ਮੁੱਠੀ 'ਚ ਪਹਿਲਾਂ ਹੀ ਅਸੀਂ ਪਰਚੀ ਦੇ ਤੀ। ਫਿਰ ਉਹਦੇ ਦਿਮਾਗ 'ਚ ਆ ਗਿਆ, ਉਹਨੇ 3-4 ਨਾਂ ਦੱਸੇ ਜੀ। ਅਸੀਂ ਕਿਹਾ ਇੱਥੇ ਵਾਸ਼ਰੂਮ ਕਿੱਧਰ ਹੈ? ਉਹਨਾਂ ਨੇ ਦੱਸਿਆ, ਅਸੀਂ ਉੱਧਰ ਨੂੰ ਗਏ, ਉੱਧਰ ਜਾਣਾ ਤਾਂ ਨਹੀਂ ਸੀ, ਅਤੇ ਆ ਕੇ ਉਹਦੀ ਮੁੱਠੀ ਦੇ ਵਿੱਚੋਂ ਪਰਚੀ ਖੋਲ੍ਹੀ ਅਤੇ ਉਹਦੇ 'ਤੇ ਨਾਂ ਪੜ੍ਹਾਇਆ ਉਸ ਨੂੰ ਵੀ ਆਹ ਪੜ੍ਹੋ। ਉਹ ਬੜਾ ਹੈਰਾਨ, ਕਹਿੰਦਾ ਕਮਾਲ ਕਰਤੀ, ਕਹਿੰਦਾ ਊਂ ਵੈਸੇ ਸ਼ੱਕ ਸਾਨੂੰ ਵੀ ਇਸੇ 'ਤੇ ਸੀ। ਕਹਿੰਦਾ ਜਾਓ ਵੀ, ਕਹਿੰਦਾ ਗੱਡੀ ਲੈ ਜਾਓ, ਚੱਕ ਲਿਆਓ ਉਸ ਨੂੰ। ਅਸੀਂ ਕਿਹਾ ਨਾ ਚੋਰ ਨੂੰ, ਅਸੀਂ ਕਿਹਾ ਨਹੀਂ, ਚੱਕ ਕੇ ਨਾ ਉਹਨੂੰ ਲਿਆਇਓ, ਉਹ ਚੋਰ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ। ਅਸੀਂ ਕਿਹਾ ਉਹ ਕਿਵੇਂ? ਅਸੀਂ ਕਿਹਾ ਜਿਵੇਂ ਉਹ ਬਾਬਾ ਪੁੱਛਾ ਦਿੰਦਾ, ਕਈ ਵਾਰੀ ਸੱਚ ਵੀ ਹੁੰਦਾ, ਕਈ ਵਾਰੀ ਝੂਠ ਵੀ ਹੁੰਦਾ। ਉਹ ਕਹਿੰਦਾ ਉਹ ਕਿਵੇਂ? ਅਸੀਂ ਕਿਹਾ ਸਾਡੇ Punjab 'ਚੋਂ ਜੇ ਪੁੱਛਾ ਦੇਣ ਜਾਂਦੇ ਆ, ਦੋ ਬੰਦੇ ਜਾਂਦੇ ਆ, ਉਹਨਾਂ ਦੇ ਵਿੱਚੋਂ ਇੱਕ ਬੰਦੇ ਨੂੰ ਉਹ ਬਾਹਰ ਬਿਠਾ ਲੈਂਦਾ, ਅੰਦਰ ਛੋਟਾ ਜਿਹਾ ਉਹਨੇ ਕਮਰਾ ਬਣਾਇਆ ਹੋਇਆ, ਜਿਹਦੀ ਚੋਰੀ ਹੋਈ ਹੁੰਦੀ ਆ ਉਹਨੂੰ ਅੰਦਰ ਬਿਠਾ ਲੈਂਦਾ। ਫਿਰ ਉਹ ਚੋਰ ਦਾ ਨਾਂ ਲਿਖ ਕੇ ਉਹਦੇ ਮੁੱਠੀ 'ਚ ਦੇ ਆਉਂਦਾ। ਫਿਰ ਬਾਹਰਲੇ ਬੰਦੇ ਤੋਂ ਆ ਕੇ ਪੁੱਛਦਾ ਵੀ ਕੀ ਤੁਹਾਡੇ ਪਿੰਡ 'ਚ ਜਾਂ ਇਲਾਕੇ 'ਚ ਚੋਰੀ ਕੌਣ ਕੌਣ ਕਰਦੇ ਨੇ। ਫਿਰ ਆ ਕੇ ਉਹ ਪਰਚੀ ਖੋਲ੍ਹ ਕੇ ਉਹ ਨਾਂ ਦੱਸ ਦਿੰਦਾ ਅਤੇ ਪਰਚੀ ਫਾੜ ਦਿੰਦਾ ਅਤੇ ਉਹ ਕਹਿੰਦਾ ਵੀ ਕੱਲ੍ਹ ਨੂੰ ਮੇਰੀ ਗਵਾਹੀ ਜਾਂ ਮੇਰਾ ਨਾਂ ਨਾ ਲਿਓ, ਅਤੇ ਉਹ ਆਪਣੇ ਆਪ ਨੂੰ ਸੇਫ ਕਰ ਲੈਂਦਾ। ਹੁਣ ਉਹ ਕੀ ਕਰਦਾ, ਅਸੀਂ ਨੇ ਕੀ ਕੀਤਾ ਵੀ ਤੁਹਾਡੀ ਮੁੱਠੀ ਦੇ ਵਿੱਚ ਖਾਲੀ ਪਰਚੀ ਦੇਤੀ ਪਹਿਲਾਂ,
ਜੀ।
ਅਤੇ ਫਿਰ ਤੁਸੀਂ ਚਾਰ ਨਾਂ ਦੱਸੇ, ਚਾਰਾਂ 'ਚੋਂ ਜਿਹੜਾ ਸਭ ਤੋਂ ਪਹਿਲਾਂ ਨਾਂ ਲਿਆ, ਅਸੀਂ ਸਮਝਿਆ ਵੀ ਸਭ ਤੋਂ ਵੱਡਾ ਚੋਰ ਇਹ ਹੈ। ਤੁਹਾਨੂੰ ਪਤਾ ਹੁੰਦਾ ਚੋਰਾਂ ਦਾ, ਪੁਲਿਸ ਵਾਲਿਆਂ ਨੂੰ ਪਤਾ ਹੁੰਦਾ ਵੀ ਅਸੀਂ ਵਾਸ਼ਰੂਮ ਨਹੀਂ ਜਾਣਾ ਸੀ, ਅਸੀਂ ਉੱਧਰ ਗਏ, ਉਹ ਪਰਚੀ ਸਾਡੇ ਕੋਲ ਇੱਕ ਹੋਰ ਸੀ, ਉਹਦੇ ਉੱਤੇ ਨਾਂ ਲਿਖ ਲਿਆ। ਨਾਂ ਲਿਖ ਕੇ ਉਹ ਪਰਚੀ ਇਕੱਠੀ ਕਰਕੇ ਇਸ ਤਰ੍ਹਾਂ ਕਰਕੇ ਅਸੀਂ ਇੱਥੇ ਛੁਪਾ ਲਈ ਇਸ ਤਰ੍ਹਾਂ। ਅਤੇ ਜਦੋਂ ਤੁਹਾਡਾ ਮੁੱਠੀ ਖੋਲ੍ਹੀ, ਉਹ ਪਰਚੀ ਚੱਕ ਕੇ ਅਸੀਂ ਇੱਥੇ ਲੈ ਲਈ ਅਤੇ ਇੱਧਰ ਵਾਲੀ ਪਰਚੀ ਨੂੰ ਖੋਲ੍ਹ ਕੇ ਇਹ ਤੁਹਾਡਾ ਨਾਂ ਦਿਖਾਤਾ। ਸੋ ਇਸ ਕਰਕੇ ਜਿਹੜੇ ਤੁਸੀਂ ਪੁੱਛਦੇ ਹੋ ਵੀ ਇਹ ਕਿੱਦਾਂ ਕੀਤਾ, ਇੱਦਾਂ ਹੀ ਸਾਡੀ ਛਪਾਈ ਹੁੰਦੀ ਆ। ਇੱਦਾਂ ਖਾਲੀ ਹੱਥ 'ਚੋਂ ਅਸੀਂ ਨੋਟ ਕੱਢ ਦਿੰਦੇ ਹਾਂ, ਉਹ ਵੀ ਇੱਥੇ ਉਹ ਕਰਦੇ। ਇੱਕ ਬਹੁਤ ਵੱਡਾ ਬਾਬਾ ਜਿਹੜਾ ਲੋਕਾਂ ਨੂੰ ਭਭੂਤੀ, ਹਵਾ ਦੇ ਵਿੱਚੋਂ ਭਭੂਤੀ ਕੱਢ ਕੇ ਦਿੰਦਾ ਸੀ, ਉਹ ਵੀ ਕੀ ਕਰਦਾ ਸੀ, ਰਾਖ ਨੂੰ ਚੌਲਾਂ ਦੀ ਪਿੱਛ ਦੇ ਵਿੱਚ ਮਿਲਾ ਕੇ ਉਹਦੀਆਂ ਗੋਲੀਆਂ ਬੱਟੀਆਂ ਬਣਾ ਲੈਂਦਾ ਸੀ। ਉਹ ਬੱਟੀ ਨੂੰ ਇੱਥੇ ਫੜ ਲੈ ਚਿਪਕੇ ਲੈਂਦਾ ਸੀ ਹੱਥ, ਉਹ ਇੱਦਾਂ ਹੱਥ ਦਿਖਾਉਂਦਾ ਸੀ, ਇੱਦਾਂ ਹੱਥ ਕਰਕੇ ਇੱਦਾਂ ਹੱਥ 'ਚੋਂ ਉਹ ਗੋਲੀ ਇੱਧਰ ਲਿਆਉਂਦਾ, ਇੱਦਾਂ ਹੱਥ ਮਲਦਾ ਸੀ ਅਤੇ ਨੀਚੇ ਭਬੂਤੀ ਡਿੱਗਦੀ ਜਾਂਦੀ ਸੀ। ਉਹ ਸੰਗਤ ਦੇ ਵਿੱਚ, ਲੋਕਾਂ ਦੇ ਵਿੱਚ ਫਿਰ ਐਂ ਵਜਣ ਲੋਕ ਹੱਥ ਕਰ ਲੈਂਦਾ, ਥੋੜ੍ਹਾ ਥੋੜ੍ਹਾ ਹੱਥ 'ਤੇ ਪੈ ਜਾਂਦਾ ਅਤੇ ਇੱਦਾਂ ਦੀ ਹੇਰਾਫੇਰੀ।
ਲੋਕ ਜਾਗਰੂਕ। ਸੋ ਬੜੀ ਜਾਣਕਾਰੂ ਵੀਡੀਓ ਰਹੀ ਹੈ, ਖਾਸ ਕਰਕੇ ਜਿਹੜੀ ਵੀਡੀਓ ਵਹਿਮਾਂ ਭਰਮਾਂ ਵਾਲੇ ਲੋਕਾਂ ਲਈ ਬਣਾਈ ਹੈ, ਜਾਂ ਅੱਜ ਵੀ ਜਿਹੜੇ ਲੋਕ ਨੇ ਜਿਹੜੇ ਢੋਂਗੀ ਬਾਬਿਆਂ ਦਾ ਜਿਹੜਾ ਸ਼ਿਕਾਰ ਹੁੰਦੇ ਨੇ। ਸੋ ਬਹੁਤ ਚੰਗਾ ਲੱਗਿਆ ਸਰ ਤੁਹਾਡੇ ਨਾਲ ਗੱਲ ਕਰਕੇ, ਬਹੁਤ ਜਾਣਕਾਰੀ ਜਿਹੜੀ ਤੁਸੀਂ ਲੋਕਾਂ ਨੂੰ ਦਿੱਤੀ। ਮੈਂ ਉਮੀਦ ਕਰਦੀ ਹਾਂ ਜਿਹੜੇ ਲੋਕ ਦੇਖ ਰਹੇ ਹੋਣਗੇ ਜਾਗਰੂਕ ਹੋਣਗੇ। ਉਮੀਦ ਕਰਦੀ ਹਾਂ ਜਿਹੜੀ ਵੀਡੀਓ ਆ ਕਾਫੀ ਚੰਗੀ ਲੱਗੀ ਹੋਊਗੀ। ਵਹਿਮਾਂ ਭਰਮਾਂ ਦੇ ਸ਼ਿਕਾਰ ਜਿਹੜੇ ਅੱਜ ਵੀ ਲੋਕ ਨੇ ਜਿਹੜੇ ਗੁੰਮਰਾਹ ਹੁੰਦੇ ਨੇ ਬਾਬਿਆਂ ਦੇ ਕੋਲ ਜਾ ਕੇ, ਇਹ ਵੀਡੀਓ ਖਾਸ ਕਰਕੇ ਉਹਨਾਂ ਦੇ ਲਈ ਆ। ਇੱਕ ਸ਼ੇਅਰ ਜ਼ਰੂਰ ਕਰ ਦਿਓ, ਤੁਹਾਡੇ ਸ਼ੇਅਰ ਦੇ ਨਾਲ ਜਿਹੜੀ ਇਹ ਵੀਡੀਓ ਘਰ ਘਰ ਦੇ ਵਿੱਚ ਪਹੁੰਚਾ ਦਿਓ, ਤਾਂ ਕਿ ਘਰ ਘਰ ਦੇ ਵਿੱਚ ਇੱਕ ਨਾ ਅੱਧਾ ਬੰਦਾ ਹੁੰਦਾ ਹੀ ਹੈ ਜਿਹੜਾ ਵਹਿਮ ਦਾ ਸ਼ਿਕਾਰ ਹੁੰਦਾ ਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਨੂੰ ਹੇਮਨਪ੍ਰੀਤ ਕੌਰ ਨੂੰ ਦਿਓ ਇਜਾਜ਼ਤ, ਧੰਨਵਾਦ।